ਗੱਲ ਸੁਣੀ ਹੈ ਵੀ ਓਡੀ ਕੁ ਪੱਠ ਹੁੰਦੀ ਸੀ, ਕਹਿੰਦੇ ਓਡਾ ਹੀ ਚੱਡਾ ਹੁੰਦਾ ਸੀ ਪੱਠ ਦਾ।
ਹਾਂਜੀ, ਹਾਂਜੀ।
ਇਹ ਗੱਲ ਸੱਚੀ ਹੈ?
ਸੱਚੀ ਜੀ, ਜਮਾਂ ਸੱਚੀ। ਅਗਲੇ ਕਹਿੰਦੇ ਨੇ ਮੰਮਣੀ ਕੇ ਵਾਲਾ ਖਰਨਾ ਖਤਮ ਹੋ ਗਿਆ। ਖਤਮ ਨਹੀਂ ਹੈਗਾ, ਰਾਜੂ ਲਵੇ ਸਾਰਾ ਕੁਝ ਹੈ ਜੇ, ਪਰ ਰਾਜੂ ਬੁੜਕਦਾ ਨਹੀਂ ਮੰਡੀਆਂ 'ਚ। ਐਂ ਕਹਿਣਾ ਬਾਈ ਮੇਰੇ ਲਈ ਤਾਂ ਕੁਛ ਨਹੀਂ ਥੋੜਾ ਹੀ। ਇਹ ਜੀ ਮੈਂ ਕਿਹਾ ਸਮੇਂ ਬਾਈ ਤੋਂ ਅਜੇ ਜਿਉਂਦਾ ਹੈ।
ਅੱਛਾ ਜੀ।
ਪਸੌੜ ਕਾਰ ਤਾਂ ਮਰ ਗਿਆ ਵਿਚਾਰਾ ਫਕੀਰ।
ਠੀਕ ਹੈ।
ਉਹ ਬੱਕਰੀਆਂ ਚਾਰਨ ਆਇਆ ਸੀ ਪਸੌੜ।
ਠੀਕ ਹੈ।
ਉਹਦੇ ਲਈ ਬੱਕਰਾ ਸੀ ਬਹੁਤ ਵਧੀਆ ਖਾਨਦਾਨੀ। ਉਹ ਬੱਕਰਾ ਮੈਂ ਆਸਮੇ ਬਾਈ ਤੋਂ ਲਿਆਂਦਾ ਸੀ ਕਾਲਾ। ਉਹਦੇ ਬੱਕਰੇ ਦੀ ਬੱਕਰੀ ਇਹ ਗਾਹਾਂ ਪੱਠ ਮੰਮਣੀ ਕੇ ਵਾਲੇ ਖਰਨੇ ਚੋਂ।
ਮੰਮਣੀ ਵਾਲਾ ਬੋਕ ਬਹੁਤ
ਉਹ ਬੜਾ ਲੋਕ ਕਹਿੰਦੇ ਨੇ ਉਹਦਾ ਖਰਨਾ ਹੈ ਨਹੀਂ। ਮੰਮਣੀ ਕੇ ਵਾਲੇ ਦਾ ਖਰਨਾ ਹਾਲ ਤੱਕ ਸਾਡੇ ਦੋਏ ਘਰਾਂ ਲਵੇ ਚੱਲ ਰਿਹਾ।
ਤੇ ਕੀ ਤੀ ਬੱਕਰੀ
ਤਾਂ ਹੈ ਤਾਂ ਕੱਦ ਦਾ ਛੋਟਾ ਹੀ ਤੀ ਜੀ, ਬਰੀਕ ਚਮੜੀ ਦਾ ਤੀ।
ਅੱਛਾ।
ਠੁਕਵੇਂ ਨਲਾਂ ਦਾ ਤੀ, ਚੈਂਪੀਅਨ ਬੱਕਰਾ ਤੀ।
ਠੀਕ ਹੈ।
ਬੜੀਆਂ ਖਾਨਦਾਨੀ ਪੱਠਾਂ ਕੱਢਦਾ ਤੀ।
ਕਹਿੰਦੇ ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਤੇ ਬਹੁਤ ਵੀ ਡਿਮਾਂਡ ਕਰਦੇ ਨੇ ਕਿ ਆਪਾਂ ਰਾਜੂ ਦਿੜ੍ਹਬੇ ਵਾਲੇ ਦੀਆਂ ਬੱਕਰੀਆਂ ਦਿਖਾਈਏ, ਪਰ ਅੱਜ ਮਸਾਂ ਮਨਾਇਆ ਰਾਜੂ ਦਿੜ੍ਹਬੇ ਵਾਲਾ, ਪਤਾ ਨਹੀਂ ਕਿਉਂ ਨਹੀਂ ਦਿਖਾਉਂਦਾ।
ਮੈਂ ਦਿਖਾਉਣਾ ਨਹੀਂ ਚਾਹੁੰਦਾ ਤੀ, ਆਪਦੀ ਵਡਿਆਈ ਨਹੀਂ ਕਰਨਾ ਚਾਹੁੰਦਾ ਤੀ ਜੀ ਦੁਨੀਆ 'ਚ ਵੀ ਮੈਂ ਤਾਂ ਗਊ ਗਰੀਬ ਹਾਂ, ਗਊ ਗਰੀਬ ਬਣ।
ਤੇ ਅੱਜ ਮਸਾਂ ਮਨਾਇਆ ਆਪਣੇ ਰਾਜੂ ਦਿੜ੍ਹਬੇ ਵਾਲਾ ਕਿ ਆਪਣੀਆਂ ਬੱਕਰੀਆਂ ਵੀ ਦਿਖਾਓ ਜਰੂਰ, ਤੇ ਮਸਾਂ ਮਨਾਇਆ। ਤੇ ਹਾਂਜੀ, ਹੋਰ ਠੀਕ ਹੋ ਰਾਜੂ ਦਿੜ੍ਹਬਾ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਠੀਕ ਹਾਂ।
ਅੱਛਾ, ਅੱਜ ਫਿਰ ਵੇਹਲ ਮਿਲ ਗਈ ਮੰਡੀਆਂ ਤੋਂ?
ਵੇਹਲ ਤਾਂ ਜੀ ਸ਼ੁੱਕਰਵਾਰ ਨੂੰ ਮੈਂ ਵਿਹਲਾ ਹੀ ਹੁੰਨਾ।
ਅੱਛਾ, ਹਰ ਸ਼ੁੱਕਰਵਾਰ?
ਹਰ ਸ਼ੁੱਕਰਵਾਰ। ਨਹੀਂ, 7 ਦਿਨ ਮੇਰੇ ਲਗਾਤਾਰ ਮੰਡੀਆਂ ਦੇ ਨੇ, ਮੈਂ ਨਾ ਜਾਵਾਂ ਚਾਂਗਾਂ ਮਾਰਨ ਲੱਗ ਜਾਣਗੇ ਬਾਈ ਕਾਲੇ ਵਰਗੇ।
ਤੇ
ਉਹਨਾਂ ਨੂੰ ਮੇਰੇ ਤੇ ਬੜਾ ਮਾਣ ਹੈ।
ਤੇ ਹੁਣ ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ ਆਪਾਂ ਨੇ ਘਰ ਵਾਸਤੇ?
ਮੇਰੇ ਲਈ ਤਾਂ 50 ਬੱਕਰੀਆਂ ਨੇ ਜੀ, ਮੈਂ ਲੋਕਾਂ ਨੂੰ ਬਾਹਰ ਕਹਿੰਦਾ ਨਾ 25 ਕੇ ਬੱਕਰੀਆਂ ਨੇ ਬਾਈ ਮੇਰੇ ਲਈ ਤਾਂ।
ਅੱਛਾ, 50 ਬੱਕਰੀਆਂ ਹੈਗੀਆਂ ਨੇ?
ਹਾਂ ਜੀ, ਹੈਗੀਆਂ।
ਸੂਈਆਂ ਹੋਈਆਂ ਨੇ ਸਾਰੀਆਂ?
ਨਹੀਂ, ਅੱਧੀਆਂ ਕੁ ਸੂਈਆਂ ਹੋਈਆਂ ਨੇ, ਅੱਧੀਆਂ ਕੁ ਗੱਭਣਾਂ ਨੇ ਜੀ।
ਠੀਕ ਹੈ।
ਹਾਂ, ਆਹ ਗਾਹਾਂ ਕਰ ਲਓ ਜੀ।
ਤੇ ਹੋਰ ਕੰਮਕਾਰ ਵਧੀਆ ਸਾਰਾ?
ਬਸ ਠੀਕ ਹੈ ਜੀ, ਦੋ ਮੁੰਡੇ ਪੜ੍ਹਦੇ ਨੇ, ਦੋ ਕੁੜੀਆਂ ਪੜ੍ਹ ਕੇ ਹਟ ਗਈਆਂ, ਦੋ ਵਿਆਹਤੀਆਂ।
ਬੱਕਰੀ ਆਪਾਂ ਨੇ ਘਰ ਦੀ ਹੈ ਜਾਂ ਮੁੱਲ ਲਈ ਹੋਈ ਆਪਾਂ ਨੇ?
ਇਹ ਜੀ ਮੈਂ ਮੁੱਲ ਲਿਆਇਆ ਸੀ ਪਰ।
ਠੀਕ ਹੈ।
32,000 ਦੀ।
ਠੀਕ ਹੈ।
ਰਾਮਪੁਰ ਸਰਦਾਰਾਂ ਵਾਲੇ ਗੁੱਜਰਾਂ ਤੋਂ।
ਬੱਕਰੀ ਬਹੁਤ ਹੀ ਚੰਗੀ ਆ, ਅਸਲ ਕੁਆਲਿਟੀ ਦੀ ਆ, ਸਿੰਗਾਂ ਦੀ ਸਭ ਤੋਂ ਬੈਸਟ ਚੀਜ਼ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਤੇ
ਆਹ ਸਾਡੀ ਬੱਕਰੀ ਬੁੜ੍ਹੀ ਹੋ ਗਈ ਜੀ, ਇਹਦਾ ਖਾਨਦਾਨ ਬਹੁਤ ਹੈ।
ਆਹ ਦੇਖ ਸਕਦੇ ਹੋ ਬੱਕਰੀ ਪੂਰੀ ਪੱਕੇ ਲੋਹੇ ਰੰਗ 'ਚ, ਤੇ ਥੱਲੋਂ ਦੇਖ ਸਕਦੇ ਹੋ ਬੱਕਰੀ, ਤੇ ਛੇ ਦੰਦ ਬੱਕਰੀ ਹੈ, ਪਹਿਲੇ ਸੂਏ ਸੂਈ ਹੋਈ। ਤੇ ਹੁਣ ਇਹ ਲੋਡਡ ਹੋ ਗਈ ਜੀ?
ਹਾਂ ਜੀ, ਲੋਡਡ ਹੋ ਗਈ 1.5 ਮਹੀਨੇ ਦੀ।
ਠੀਕ ਹੈ, ਦੇਖ ਸਕਦੇ ਹੋ ਰਾਜੂ ਦਿੜ੍ਹਬੇ ਵਾਲੇ ਦੀਆਂ ਕੁਆਲਿਟੀਆਂ ਰੱਖੀਆਂ ਹੋਈਆਂ। ਤੇ ਆਹ
ਆਹ 2 ਲੱਖ ਰੁਪਈਆ ਲੱਗ ਗਿਆ ਸੀ ਜੀ, ਸਾਡੀ ਪੁਰਾਣੀ ਖਾਨਦਾਨੀ ਦੀ ਬੱਕਰੀ ਹੈ।
ਠੀਕ ਹੈ, ਦਿਖਾਓ।
ਬੁੜ੍ਹੀ ਹੋ ਗਈ ਵਿਚਾਰੀ, ਹੁਣ ਵੀ ਸੂਣ ਵਾਲੀ ਹੈ, ਤਿੰਨ ਚਾਰ ਬੱਚੇ ਦੇਊਗੀ, ਪੂਰੀ ਭਾਰੀ ਹੈ ਸਰੀਰ ਦੀ।
ਤਿੰਨ ਚਾਰ ਬੱਚੇ ਦੇ ਸਕਦੀ ਹੈ, ਤੁਸੀਂ ਦੇਖ ਸਕਦੇ ਹੋ।
ਪਹਿਲੇ ਜਿਹੜੇ ਤਿੰਨ ਦਿੱਤੇ ਤੇ ਫਿਰ ਚਾਰ ਦਿੱਤੇ ਤੇ।
ਦੰਦ ਦੇਖ ਲਓ।
ਜੀ ਖਾਈ ਖੜੀ ਆ ਹੁਣ ਇਹ। ਬੁੜ੍ਹੀ ਹੋ ਗਈ।
ਇੱਕ ਦੰਦ ਰਹਿ ਗਿਆ ਮੂੰਹ 'ਚ।
ਤਾਂ ਵੀ ਕਿੰਨੀ ਜਾਨ ਹੈ ਇਹਦੇ 'ਚ।
ਠੀਕ ਹੈ, ਇਹ ਬੱਚੀ ਇਸੇ ਦੀ ਹੈ?
ਹਾਂਜੀ, ਹਾਂਜੀ, ਪਹਿਲਾਂ ਦੀ ਹੈ।
ਇਹ ਬੱਚੀ ਇਹਦੇ ਪਿਛਲੇ ਸੂਏ ਦੀ ਹੈ, ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਕੁਆਲਿਟੀ ਕੱਢਦੀ ਹੈ ਬੱਚੀ, ਪਿਓਰ ਕਾਲੀ ਜੈਡ ਬਲੈਕ 'ਚ।
ਘਰੂ ਬੱਕਰੀ ਹੈ। ਆਹ ਬੱਕਰੀ ਇਹ ਜਮਾਂ ਘਰੂ ਹੈ ਜੀ।
ਮੈਂ ਤੁਹਾਨੂੰ ਤੋਰ ਕੇ ਦਿਖਾ
ਤੋਰ ਕੇ ਵੀ ਦਿਖਾਊਗਾ ਸਾਡਾ ਮੁੰਡਾ, ਘੋੜੀ ਵਰਗੀ ਹੈ ਤੇ ਜੋ ਕਿ ਇਹਦਾ ਅਡਰ ਵੀ ਦਿਖਾਇਆ ਜਾਊਗਾ। ਅਡਰ ਕੀ ਵੀਡੀਓ ਬਣਾਓ ਜੀ ਨੀਚੇ ਸੇ।
ਤੇ ਦੇਖ ਸਕਦੇ ਹੋ ਬੱਕਰੀ ਪੂਰੀ ਭਾਰੀ ਆ।
ਹਾਂ।
ਤੇ ਹੋਰ ਬੱਕਰੀਆਂ ਦਿਖਾਉਣੇ ਆਪਾਂ ਰਾਜੂ ਦਿੜ੍ਹਬੇ ਵਾਲੇ ਦੀਆਂ। ਤੇ ਆਹ ਬੱਕਰੀ ਦੱਸੋ ਜੀ, ਕਿੰਨਵੇਂ ਸੂਏ ਆ ਇਹ?
ਇਹ ਜੀ ਮੇਰਾ ਖਿਆਲ ਵੀ ਮੈਂ ਇਹ ਕਿਸੇ ਬੰਦੇ ਤੋਂ ਖਾਸ ਕਰਕੇ ਲਈ ਤੀ, ਯਾਰ ਮਿੱਤਰ ਤੋਂ।
ਅੱਛਾ।
ਇਹ ਉਹਨੇ ਮੈਨੂੰ ਕਿਹਾ ਵੀ ਦੂਏ ਸੂਏ ਸੂਗੀ ਰਾਜੂ।
ਠੀਕ ਹੈ, ਤੇ ਬੱਚੇ
ਹੁਣ ਇਹਦੇ ਥੱਲੇ ਬੱਚਾ ਤੇ ਬੱਚੀ ਬਹੁਤ ਕੁਆਲਿਟੀਦਾਰ ਨੇ ਜੀ, ਬਹੁਤ ਸਿਰੇ ਦੇ ਬੱਚੇ ਨੇ ਜੀ।
ਪੂਰੇ ਸਿਰਾਂ ਦੇ ਨੇ। ਤੇ ਚਮੜੀ ਦੇਖ ਸਕਦੇ ਹੋ ਬੱਕਰੀ ਦੀ।
ਚਮੜੀ ਜਮਾਂ ਬਰੀਕ ਹੈ ਜੀ। ਉਹ ਮੇਰੀ ਘਰ ਦੀ ਪੱਠ ਹੈ ਕਾਲੀ।
ਠੀਕ ਆ, ਆਹ ਦਿਖਾਓ।
ਉਧਰੋਂ ਲੜੀ ਮੜਾ ਜਾ।
ਹੋਰ ਲਿਆਓ।
ਬੂਛ ਬੂਛ ਤਾਰਾਂ ਤੋਂ ਬਚਾ ਕੇ।
ਉਹ ਪੈਰ ਮਚਾਣੀਆਂ ਉਹ ਚੁੱਲ੍ਹੇ 'ਚ, ਉਹ
ਤੇ ਆਹ ਬੱਕਰੀ ਆਪਣੀ ਘਰ ਦੀ ਹੈ?
ਹਾਂ ਜੀ, ਘਰ ਦੀ ਹੈ ਮੇਰੀ।
ਦੇਖ ਸਕਦੇ ਹੋ ਇਹਦੀ ਵੀ ਸਿੰਗਾਂ ਦੀ ਕੁਆਲਿਟੀ।
ਇਹ ਕਰੂ ਖਾਨਦਾਨੀ ਨੇ ਉਹ।
ਭਰੂ ਖਾਨਦਾਨੀ ਕਰੂ।
ਅੱਛਾ, ਤੇ
ਇਹਦੇ ਥੱਲੇ ਬੱਚੀਆਂ ਦੋ ਨੇ ਕਾਲੀਆਂ ਨਾਗਾਂ ਵਰਗੀਆਂ।
ਠੀਕ ਆ। ਤੇ ਕਈ ਕਹਿੰਦੇ ਨੇ ਵੀ ਆਹ ਚੀਜ਼ ਅੱਖ ਲਾਲ ਹੈ, ਕੋਈ ਚੱਕਰ ਤਾਂ ਨਹੀਂ ਮੰਨਦੇ ਆਪਾਂ?
ਨਾ ਕੋਈ ਚੱਕਰ ਨਹੀਂ, ਇਹਨੂੰ ਤਾਂ ਸਾਡਾ ਉਹ ਮੁੰਡਾ ਵੀ ਮੰਨਦਾ, ਸਾਡੇ ਮੇਰੇ ਭਤੀਜੇ, ਉਹ ਵੀ ਕਹਿੰਦਾ ਵੀ ਚਾਚਾ ਇਹ ਬੱਕਰੀ ਪਿਓਰ ਹੈ ਤੇਰੀ।
ਪਿਓਰ ਨਹੀਂ ਇਹ ਪਿਓਰ ਆ, ਲਾਲ ਅੱਖ ਵਾਲੀਆਂ ਪਿਓਰ ਆ।
ਇਹ ਮਤਲਬ ਕਿੰਨੇ 6 ਦੰਦ ਹੈ?
6 ਹੋ ਗਈ ਜੀ, 6 ਜਮਾ ਨਵੀਂ।
ਨਵੀਂ ਪੱਠ ਹੈ, ਦੇਖ ਸਕਦੇ ਹੋ।
ਅਡਰ ਚੱਡਾ ਬਹੁਤ ਸੋਹਣਾ ਇਹਦਾ, ਦਿਖਾ ਸਕਦੇ ਹੋ ਖੋਲ ਕੇ, ਕਿਉਂਕਿ ਆਲਾ ਕਹਿੰਦਾ ਵੀ ਪਤਾ ਨਹੀਂ ਰਾਜੂ ਦੇ ਫੁੱਦੂ ਇਸ ਮਾਲ ਹੈ।
ਤੇ ਦੇਖ ਸਕਦੇ ਹੋ
ਤੇ ਅਜੇ 12-1 ਵਜੇ ਜੀ, ਦੇਖ ਲਓ ਇਹੋ ਜਿਹਾ ਕੁਛ ਹੈ।
ਠੁਕਵੇਂ ਚੱਡੇ ਦੀ ਬਿਲਕੁਲ।
11 ਵਜੇ ਤੱਕ ਮੇਮਨੇ ਚੁੰਗਦੇ ਰਹੇ, ਝੋਲਾ ਪਾ ਕੇ ਲਿਆਏ ਹੋਣੇ ਇਹ ਮੁੰਡੇ।
ਠੀਕ ਹੈ,
ਆਥਣ ਨੂੰ ਮਾੜਾ ਮੋਟਾ ਹੋਰ ਵੀ ਕੁਛ ਕਰੂਗੀ।
ਠੀਕ ਹੈ।
ਹਾਂ, ਆਹ ਦੇਖ ਲਓ ਜੀ ਮੰਮਣੇ ਮੇਰਾ ਬਾਪ ਬੱਕਰਾ ਲਿਆ।
ਰੋਕ ਲੈ ਇੱਕ ਮਿੰਟ, ਚਲਾਤੀ। ਤੇ ਹਾਂਜੀ, ਆਹ ਬੱਕਰੀ ਦੇਖ ਸਕਦੇ ਹੋ, ਇਹਦੀ ਸਿੰਗਾਂ ਦੀ ਕੁਆਲਿਟੀ।
ਆਹ ਤੇ ਲਾਲ ਬੱਕਰੀ ਦੀਆਂ ਬੱਕਰੀਆਂ।
ਤੇ ਇਹ ਆਪਣੀ ਘਰੋਂ ਜੰਮ ਹੈ ਕਿ ਜਾਂ ਬਾਹਰੋਂ ਆਪਣੀ ਖਰੀਦੀ ਹੈ?
ਇਹ ਜੀ ਮੈਂ ਕਿਹਾ ਸਮੇਂ ਬਾਈ ਤੋਂ ਅਜੇ ਜਿਉਂਦਾ ਹੈ।
ਅੱਛਾ ਜੀ,
ਪਸੌੜ ਕਾਰ ਤਾਂ ਮਰ ਗਿਆ ਵਿਚਾਰਾ ਫਕੀਰ।
ਠੀਕ ਹੈ,
ਉਹ ਬੱਕਰੀਆਂ ਚਾਰਨ ਆਇਆ ਸੀ ਪਸੌੜ, ਉਹਦੇ ਲਈ ਬੱਕਰਾ
ਠੀਕ ਹੈ।
ਲੈ ਫੜ ਕੇ ਖੜੂਗਾ ਜੀ।
ਸੀ ਬਹੁਤ ਵਧੀਆ ਖਾਨਦਾਨੀ।
ਅੱਛਾ ਜੀ।
ਉਹ ਬੱਕਰਾ ਮੈਂ ਆਸਮੇ ਬਾਈ ਤੋਂ ਲਿਆਂਦਾ ਸੀ ਕਾਲਾ।
ਖਾਨਦਾਨੀ ਨੇ ਬਾਈ ਸਾਡੀਆਂ ਘਰੂ।
ਉਹਦੇ ਬੱਕਰੇ ਦੀ ਬੱਕਰੀ ਇਹ ਗਾਹਾਂ ਪੱਠ ਮੰਮਣੀ ਵਾਲੇ ਖਰਨੇ ਚੋਂ।
ਆਪੇ ਕਹੂਗਾ ਬੂਥਾ ਵੀ ਆਹ ਸਾਡੀਆਂ ਖਾਨਦਾਨੀ ਨੇ ਬਾਈ ਬੱਕਰੀਆਂ ਪੁਰਾਣੀਆਂ, ਪੁਰਾਣੀ
ਇਹਦੀ ਮੰਮਣੀ ਕਿਹੜਾ ਬੋਕ ਬਹੁਤ ਸੁਣਿਆ ਵੀਰੇ।
ਉਹ ਬੜਾ ਲੋਕ ਕਹਿੰਦੇ ਨੇ ਉਹਦਾ ਖਰਨਾ ਹੈ ਨਹੀਂ, ਮੰਮਣੀ
ਪੁਰਾਣਾ।
ਅੱਛਾ,
ਵਾਲੇ ਦਾ ਖਰਨਾ ਹਾਲ ਤੱਕ ਸਾਡੇ ਦੋਏ ਘਰਾਂ ਲਵੇ ਚੱਲ ਰਿਹਾ, ਆਮਰ ਕਿਆਂ ਲਵੇ
ਠੀਕ ਹੈ।
ਆ
ਵੀ।
ਤੇ ਇਹਦੀ ਖਾਸੀਅਤ ਕੀ ਸੀ ਬੱਕਰੀ ਦੀ
ਮੰਮਣੀ ਵਾਲੇ ਦੀ ਨੇ।
ਖਾਸ ਤਾਂ ਹੈ ਦਾ ਕੱਦ ਦਾ ਛੋਟਾ ਹੀ ਤੀ ਜੀ, ਬਰੀਕ ਚਮੜੀ ਦਾ ਤੀ, ਠੁਕਵੇਂ ਨਲਾਂ ਦਾ ਤੀ, ਚੈਂਪੀਅਨ ਬੱਕਰਾ ਤੀ, ਬੜੀਆਂ ਖਾਨਦਾਨੀ ਪੱਠਾਂ ਕੱਢਦਾ ਤੀ।
ਐਨ? ਅੱਛਾ, ਠੀਕ ਹੈ। ਕਹਿੰਦੇ ਇੱਕ ਗੱਲ ਸੁਣੀ ਹੈ ਵੀ ਓਡੀ ਕੇ ਪੱਠ ਹੁੰਦੀ ਸੀ, ਕਹਿੰਦੇ ਓਡਾ ਹੀ ਚੱਡਾ ਹੁੰਦਾ ਸੀ ਪੱਠ ਦਾ, ਇਹ ਗੱਲ ਸੱਚੀ ਹੈ?
ਆਹ ਪੱਠਾਂ ਅਸਲੀ। ਹਾਂਜੀ ਹਾਂਜੀ, ਸੱਚੀ ਜੀ, ਜਮਾ ਸੱਚੀ। ਅਗਲੇ ਕਹਿੰਦੇ ਨੇ ਮੰਮਣੀ ਕਿਆਂ ਵਾਲਾ ਖਰਨਾ ਖਤਮ ਹੋ ਗਿਆ।
ਠੀਕ ਹੈ,
ਖਤਮ ਨਹੀਂ ਹੈਗਾ, ਰਾਜੂ ਲਵੇ ਸਾਰਾ ਕੁਝ ਹੈ ਜੇ, ਪਰ ਰਾਜੂ ਬੁੜਕਦਾ ਨਹੀਂ ਮੰਡੀਆਂ 'ਚ।
ਦੇਖ ਸਕਦੇ ਹੋ।
ਐਂ ਕਹਿਣਾ ਬਾਈ ਮੇਰੇ ਲਈ ਤਾਂ ਕੁਛ ਨਹੀਂ, ਥੋੜਾ ਹੀ ਸਮਾਨ ਹੈ।
ਠੀਕ ਹੈ। ਅੱਛਾ, ਇਹ ਮੰਮਣੀ ਕੇ ਵਾਲੇ ਖਰਨੇ ਚੋਂ ਹੈ ਪਰ।
ਹਾਂ, ਜੇ ਮੈਂ ਕਹਿ ਦਾਂ ਲੋਕਾਂ ਨੂੰ ਤਾਂ ਹੱਥਾਂ ਨੂੰ ਚਾਂਗ ਮਾਰ ਕੇ ਮੈਥੋਂ ਸਾਰਾ ਕੁਝ ਹੀ ਲੈ ਜਾਣਗੇ। ਹਾਂ, ਹੈਗਾ ਬਾਈ ਲਵੇ ਸਰਕਲ ਸਾਰਾ ਕੁਝ।
ਅੱਛਾ, ਲੁਕੋ ਕੇ
ਆਹ ਬੱਕਰੀਆਂ ਮੇਰੇ ਭਤੀਜੇ ਦੀਆਂ ਨੇ ਮੰਮਣੀ ਵਾਲੇ ਖਰਨੇ ਚੋਂ।
ਲਕੋ ਲਕੋ ਰੱਖਦਾ ਚੀਜ਼ਾਂ। ਆਹ ਦੋ ਇਹ ਵੀ ਉਹਨਾਂ ਚ ਹੀ ਹੈ।
ਹਾਂ ਆ, ਉਹਨਾਂ ਚੋਂ ਇਕੱਠਾ ਬੱਕਰਾ ਛੱਡਦੇ ਰਹੇ ਜੀ ਅਸੀਂ।
ਆਹ ਬੱਕਰੀ ਦੇਖ ਸਕਦੇ ਹੋ, ਕਾਲੀ ਬੱਕਰੀ।
ਆਹ ਦੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਕਿੱਡੀ ਬੱਕਰੀ ਆ ਕਾਲੀ, ਕੁਆਲਿਟੀਦਾਰ ਬੱਚੀ ਹੈ ਜੀ, 6 ਦੰਦ ਹੈ, ਪੂਰੇ ਦੰਦੀ ਹੋ ਗਈ ਐ ਤਾਂ।
ਇਹ ਠੀਕ ਹੈ,
ਇਹ ਵੀ ਲੋਡਡ ਹੈ, ਗੱਬਣ ਹੈ, ਤੇ ਆਹ ਮੱਖੀ ਚੀਨੀ ਵੀ ਗੱਬਣ ਹੈ ਉਸੇ ਬੱਕਰੇ ਦੀ।
ਦੇਖ ਸਕਦੇ ਹੋ ਪੂਰੀਆਂ ਡਬਲ ਬੱਕਰੀਆਂ ਨੇ, 38
ਦੇਖ ਸਕਦੇ ਹੋ, ਅਗਲਾ ਕਹਿੰਦਾ ਰਾਜੂ ਹੋਰਾਂ ਨੇ ਕੁਛ ਨਹੀਂ, ਰਾਜੂ ਨਾਲ ਪ੍ਰਮਾਤਮਾ ਦੀ ਦੇਣ ਬਹੁਤ ਕੁਛ ਹੈ।
38 38 39 39 ਇੰਚ ਦੀਆਂ ਬੱਕਰੀਆਂ ਰਾਜੂ ਦਿੜ੍ਹਬੇ ਵਾਲੇ ਕੋਲ
ਮੰਮਣੀ ਵਾਲੇ ਕਰਨੇ ਚ।
ਹਾਂ, 38 ਇੰਚ ਦੀ ਪੱਠ ਹੈ ਤੇ 38 ਦੀ ਉਹ ਚਲੀ ਗਈ।
ਇਸ ਟਾਈਮ।
ਆ ਵੀ ਮੰਮਣੀ ਵਾਲੇ ਖਰਨੇ ਚ।
ਹਾਂ ਜੀ, ਹਾਂ, ਹਾਂ ਜੀ, ਆਹ ਦੋਏ ਪੱਠਾਂ ਆ ਗਈਆਂ।
ਆਹ ਬੱਕਰੀ ਇਹ ਵੀ ਦੇਖ ਸਕਦੇ ਹੋ।
ਕੱਦ ਇਹਦਾ ਵੀ ਮੰਮਣੀ ਵਾਲੇ ਚੋਂ, ਇਹ ਉਹਦੀ ਗਾਹਾਂ ਪੋਤੀ ਹੋ ਗਈ।
ਹਾਂ,
ਪਹਿਲੇ ਸੂਗੀ ਭਲੂਣ।
ਠੀਕ ਹੈ।
ਹਾਂ ਜੀ, ਦੇਖ ਸਕਦੇ ਹੋ, ਜਰਾ ਕੁ ਦਿਖਾਓ ਜੀ।
ਦੁੱਗੀ ਹੋਈ ਆ ਜੀ, ਦੁੱਗੀ ਹੋਈ ਆ।
ਚੌਗੀ ਹੋਈ ਆ ਜੀ।
ਚੌਗੀ ਹੋ ਗਈ ਜੀ ਅਜੇ ਮੇਮਣੀ। ਆਹ ਦੇਖ ਸਕਦੇ ਹੋ, ਲੈ
ਕੱਢਿਆ ਚੁੱਕ ਦੇ ਦੰਦ।
ਚਾਰ ਦੰਦ ਪੱਠ ਹੈ,
ਆਹ ਦੇਖਿਓ ਜੀ, ਵੀਡੀਓ ਕਰਿਓ ਉਹਨਾਂ ਨੂੰ। ਤੇ ਆ ਵੀ ਆਹ ਦੇਖੋ, ਅਗਲਾ ਕਹਿੰਦਾ ਮੰਮਣੀ ਵਾਲੇ ਖਰਨੇ ਚੋਂ ਨਹੀਂ ਹੈਗੀ।
ਦੇਖ ਸਕਦੇ ਹੋ ਜੀ। ਵਧੀਆ।
ਆਹ ਦੇਖ ਲਓ ਜੀ,
ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਉਹਦੇ, ਸਿੰਗ
ਦੋ ਬੱਚੀਆਂ ਨੇ ਨਾਗਰੀਆਂ ਬੀਟਲ, ਪਿਓਰ ਪਿਓਰ ਨਾਗਰੀਆਂ ਜੀ, ਅਸਲੀ ਕੁਆਲਿਟੀ ਚੋਂ ਬੱਕਰੀ ਇਹ ਦੇਖ ਲਓ ਹੈ।
ਨਾਗਰੀਆਂ ਪਿਓਰ। ਤੇ ਦੇਖ ਸਕਦੇ ਹੋ
ਤੇ ਆਹ ਮੇਰੇ ਲਈ ਪੁਰਾਣੇ ਖਰਨੇ ਚੋਂ ਦਿਖਾਇਆ ਜੀ।
ਇਹ ਮੈਨੂੰ ਲੱਗਦਾ ਜੁਗਨੀ ਦੀ ਪੱਠ ਹੈ।
ਹਾਂ, ਜੁਗਨੀ ਦੀ ਪੱਠ ਹੈ।
ਡੇਕਾਂ ਬਹੁਤ ਨੇ, ਡੇਕਾਂ ਬਹੁਤ ਨੇ ਫਿਰ ਵੱਡੀਆਂ ਹੀ ਜਾਣਗੀਆਂ।
ਇਹ ਲਓ,
ਤਾਂ ਹੁਣ ਦੋ ਦੰਦ, ਚਾਰ ਦੰਦ ਹੋ ਗਈ ਪੱਠ।
ਐਡੇ ਬਥੇਰੀ ਬਣ ਗਈ ਹੁਣ।
ਚਾਰ ਦੰਦ ਹੋ ਗਈ ਜੀ, ਪਹਿਲੀ ਵਾਰ ਸੂ ਹੋਈ ਜੀ।
ਤੇ ਪਹਿਲੀ ਵਾਰ ਸੂਣਾ ਇਹਨੇ।
ਇਹ ਵੀ ਸਾਡੀ ਬਾਈ ਰਾਜੂ ਦੀ ਹੈ।
ਤੇ ਕਿੰਨਾ?
ਹਾਂ, ਦੇਖ ਸਕਦੇ ਹੋ ਵੀ ਕਿੱਡਾ ਕੱਦ ਹੈ, ਕਹੀ ਜੀ ਕੁਆਲਿਟੀ ਦੀ ਬੱਚੀ ਹੈ,
ਠੀਕ ਹੈ। ਤੇ ਬਿਲਕੁਲ ਮੱਖੀ ਤਿਲਕਦੀ ਹੈ ਹਨਾ।
ਮੱਖੀ ਤਿਲਕਦੀ ਹੈ, ਜਾਨ ਦੇਖ ਲਓ ਇਹਦੇ ਵਿੱਚ ਕੈਸੀ ਹੈ। ਤੋਰ ਫੇਰ ਕੇ ਦਿਖਾਈ ਬਈ ਬੂਟੇ। ਆਹ ਦੇਖ ਸਕਦੇ ਹੋ ਜੀ, ਹੁਣ ਇਹ ਗੱਭਣ ਲਿਕੜੀ 1.5-2 ਮਹੀਨਿਆਂ ਦੀ। ਅਗਲਾ ਕਹਿੰਦਾ ਵੀ ਬੱਕਰੀਆਂ ਪਤਾ ਨਹੀਂ ਰਾਜੂ ਦੀਆਂ ਜਮੀ ਮਰੀਆਂ ਪਈਆਂ ਨੇ। ਤੇ ਆਹ ਦੇਖੋ ਜੀ, ਮਾੜੀਆਂ ਨੇ ਸਭ ਨਹੀਂ ਚੰਗੀਆਂ ਨੇ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਰੋਕ ਲੈ। ਹਾਂਜੀ, ਹੁਣ ਦੇਖ ਸਕਦੇ ਹੋ ਇਹ ਬੱਕਰੀਆਂ ਅੱਜ ਦੋ ਚਾਰ ਪਾਲੀਆਂ ਦੀਆਂ ਇਕੱਠੀਆਂ ਹੋਈਆਂ ਹੋਈਆਂ ਨੇ ਤੇ ਇਹਨਾਂ ਦੇ ਡੇਕਾਂ ਵੱਢ ਰੱਖੀਆਂ ਨੇ ਅੱਜ ਆਪਣੇ ਗੱਗੇ ਪਿੰਡ ਵਿੱਚ। ਤੇ ਤਿੰਨ ਘਰਾਂ ਦਾ ਮਾਲ ਹੈ, ਮੇਰੇ ਹਿਸਾਬ ਨਾਲ 200 ਬੱਕਰੀ ਦੇ ਗੇੜ ਗੇੜ ਹੈਗੀਆਂ ਨੇ। ਤੇ ਆ ਜਾ ਬਈ ਮਾੜਾ ਇੱਧਰ ਜਲਦੀ ਕੈਮਰਾ ਮਾਰ ਕੇ ਦਿਖਾ ਦੇ ਸਾਰੀਆਂ ਬੱਕਰੀਆਂ। ਤੇ ਆਪਾਂ ਹੋਰ ਬੱਕਰੀਆਂ ਦਿਖਾਵਾਂਗੇ ਤੇ ਰਾਜੂ ਦੇ ਨਾਲ ਗੱਲਬਾਤ ਕਰਾਂਗੇ। ਤੇ ਕਹਿੰਦੇ ਨੇ ਵੀ ਪੁਰਾਣੇ ਸਮਿਆਂ ਦਾ ਵੀ ਬੱਕਰੀਆਂ ਦੇਖ ਸਕਦੇ ਨੇ, ਮੰਮਣੀ ਵਾਲਾ ਤੇ ਬਹੁਤ ਨਾਮ ਕਰਿਆ ਬਾਈ ਨੇ। ਬੱਕਰੇ ਨੇ ਉੱਡੀ ਕੇ ਬੱਕਰੀ ਦੀ ਤੇ ਉੱਡੀ ਕੇ ਪੱਠ ਵੀ ਸੀ। ਆਇਆ ਬਈ ਇੱਧਰ ਕਰ ਦਨੇ ਕਰਾ।
ਆ ਫੜ ਕੇ ਨਹੀਂ ਓਏ,
ਘਰ ਜੰਮ ਪੱਠਾ ਰੱਖਿਆ ਜੀ ਬੱਕਰੀਆਂ ਨੇ। ਤੇ ਹੋਰ ਬੱਕਰੀਆਂ ਵੀ ਦਿਖਾਵਾਂਗੇ। ਆ ਜਾ ਬਾਈ ਇੱਧਰ ਕਰਾਂ, ਬੱਕਰੀਆਂ ਦਿਖਾ ਦੇ ਦੋ ਚਾਰ ਹੋਰ।
ਆਹ ਬੱਕਰੀ ਥੋੜੀ ਜੀ ਸਾਡੀ ਦਿਨਾਂ ਦੀ ਸਿਆਣੀ ਹੈ ਤੇ ਥੋੜੀ ਜੀ ਹੁਣ ਇਹ
ਅੱਛਾ, ਸਿਆਣੀ ਤਾਂ ਨਹੀਂ ਯਾਰ, ਠੀਕ ਹੈ ਹਲੇ ਤਾਂ।
ਚਲੋ ਅੱਧੀ ਮੰਨ ਲਓ, ਕਿਉਂਕਿ ਹਾਂ ਚਾਰ ਬੱਚੇ ਦਿੱਤੇ ਤੇ ਨੇ
ਚਾਰ ਬੱਚੇ ਦਿੱਤੇ ਤੇ ਬਾਈ ਲਿੱਸੀ ਐ ਇਹ ਥੋੜੀ ਜੀ।
ਅੱਛਾ,
ਚਾਰ ਬੱਚਿਆਂ ਕਰਕੇ ਲਿੱਸੀ ਐ
ਤੇ ਮਹੀਨਾ ਹੋ ਗਿਆ ਉਦੋਂ ਸੂਈ ਤੀ, ਬੱਚੇ ਦੇ ਵੇਚ ਤੇ ਸੀ ਰਾਜਸਥਾਨ ਦਿਆਂ ਨੂੰ।
ਹਾਂ,
ਤੇ ਉਸੇ ਕੁਛ ਬੱਚਿਆਂ ਦਾ ਮਾਖਤਾ ਕਰ ਗਈ।
ਹਾਂ, ਮਾਖਤਾ ਜਿਹਾ ਕਰ ਗਈ। ਬੱਕਰੀ ਪੂਰੀ ਕੁਆਲਿਟੀ ਦੀ ਹੈ, ਹੁਣ ਮਹੀਨਾ ਡੇਢ ਮਹੀਨੇ ਦੀ ਕ੍ਰੋਸ ਹੈ ਇਹ।
ਹਾਈਟ ਤਾਂ ਬਹੁਤ ਆ ਹਨਾ।
ਪੂਰੀ ਹਾਈਟ ਹੈ, ਜਦ ਨੂੰ ਇਹਨੇ ਸੂਣਾ ਉਦੋਂ ਨੂੰ ਪੂਰੀ ਰਾਜੀ ਹੋ ਜੂ, ਤਿਆਰ ਹੋ ਜੂ।
ਫੁੱਲ ਹੈ ਬਾਈ।
ਤੁਸੀਂ ਦੇਖ ਸਕਦੇ ਹੋ ਬੱਕਰੀ
ਆਹ ਦੇਖ ਸਕਦੇ ਹੋ। ਹਾਂ
ਪੂਰਾ ਹੇਜ ਕਰਦੀ ਆ ਹਨਾ ਬਾਈ।
ਹਾਂ, ਇਹ ਵੀ ਪੂਰੀ ਰਾਜੀ ਦੀ। ਆਹ ਪੰਜ ਛੇ ਖੜੀਆਂ ਨੇ, ਵੀਡੀਓ 'ਚ ਦੇਖ ਲਓ ਅੱਗੇ ਸਾਰੀਆਂ ਨੇ। ਤੇ ਆਹ ਵੀ ਵਾਲਿਆਂ ਦੀ ਹੈ ਬੱਚੀ, ਸਾਡੀ ਘਰ ਦੀ ਰੱਖੀ ਹੋਈ।
ਬਿਲਕੁਲ ਚੌੜੇ ਕੰਨਾਂ ਦੀ ਹੈ ਨਾ।
ਹਾਂ, ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਸਾਰੇ ਬਾਈਆਂ ਨੂੰ
ਆ ਦੇਖੋ, ਚਲ ਚੱਲਦੀ ਰੱਖ।
ਵੀ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਅਸੀਂ ਤਾਂ ਮਾੜੇ ਹੀ ਚੰਗੇ ਆ। ਸਾਡੇ ਤਾਂ ਅਸੀਂ ਤਾਂ ਕਹਿ ਦਿੰਦੇ ਹਾਂ ਪੰਜ ਚਾਰੇ ਨੇ ਬਾਈ, ਕੁਛ ਨਹੀਂ, ਗਰੀਬ ਆਦਮੀ ਆਪਦਾ ਟਾਈਮ ਟਪਾ ਰਹੇ ਆ। ਕਿਉਂ ਅਸੀਂ ਆਪਦੀ ਵਡਿਆਈ ਕਦੇ ਨਹੀਂ ਕਰੀ, ਨਾ ਰੱਬ ਕਰਾਵੇ।
ਅਸੀਂ ਤਾਂ ਸਭ ਨਾਲੋਂ ਮਾੜੇ ਆ ਬਾਈ। ਤੇ ਆਹ ਦੇਖ ਸਕਦੇ ਹੋ ਹਲੇ ਵੀ ਆਹ ਘਰ ਦੀ ਪੱਠ ਆ ਸਾਡੀ।
ਪਿਓਰ ਨਾਗਰੀ।
ਪਿਓਰ ਨਾਗਰੀ।
ਬੱਲੀ।
ਹਾਂ, ਬੱਲੀ ਇੱਕ ਵਾਰੀ ਸੂਈ ਹੈ ਤੇ ਹਜੇ ਕ੍ਰੋਸਿੰਗ ਵੀ ਨਹੀਂ ਹੋਈ, ਹੁਣ ਹੋਊਗੀ।
ਦੋ ਦੰਦ।
ਦੋ ਦੰਦ ਹੋ ਗਈ। ਤੇ ਸਾਰੇ ਦੀ ਮਾਰ ਲਾ ਵੀ ਹੁਣ ਕੈਮਰਾ ਮਾਰ ਕੇ ਵੀਡੀਓ।
ਸ਼ਾਟ ਲੈ ਲੈ ਸ਼ਾਟ।
ਹਾਂ, ਤੇ ਆਹ ਦੇਖ ਸਕਦੇ ਹੋ।
ਰਾਣੋ।
ਹਾਂ, ਤੇ ਇੱਕ ਆਹ ਬੱਕਰੀ ਦੇਖ ਸਕਦੇ ਹੋ।
ਟੈਕਸੀ ਦੇਖ ਲਓ।
ਸਾਡੇ ਅਮਰ ਕੀ ਹੈ ਇਹ, ਉਹ ਬੰਦਿਆਂ ਦੀ ਜਿਹੜੇ ਸਾਡੇ ਨਾਲ ਨੇ, ਅਮਰ ਦੀ ਚਮਕੀਲੇ ਦੀ ਜੋੜੀ ਨਾਗਰੀ ਤੇ ਪੱਕੀ ਲੋਹੀ। ਦੇਖ ਸਕਦੇ ਹੋ ਵੀ ਕੈਸੀ ਕੁਆਲਿਟੀਦਾਰ ਬੱਕਰੀਆਂ ਨੇ। ਕਿੱਧਰ ਮੁੰਡੇ ਲੈ ਮੂੰਹ ਕਰ ਇਹਨਾਂ ਦੀ। ਤੁਸੀਂ ਕਹਿੰਦੇ ਹੋ ਹੈ ਨਹੀਂ, ਸਾਡੇ ਲਾਣੇ ਬਾਣੇ ਲਈ ਹਲੇ ਪਰਮਾਤਮਾ ਦੀ ਦੇਣ ਹੈ, ਬਹੁਤ ਕੁਛ ਹੈ ਭਾਈ। ਚਲੋ ਕੋਈ ਨਹੀਂ, ਜਿਉਂਦੇ ਰਹੋ ਭਾਈ, ਚਾਹੇ ਸਾਨੂੰ ਤਾਂ ਕਹਿ ਦਿਆ ਕਰੋ ਰਾਜੂ ਲਵੇ ਕੁਛ ਨਹੀਂ।
ਆਹ ਦਿਖਾ ਦੇ।
ਜਿੰਨੀ ਮੇਰੀ ਨਿੰਦਿਆ ਹੋਵੇ ਉਹ ਚੰਗੀ। ਹਾਂ, ਬਦਨਾਮੀ ਕਰਾਉਣੇ ਵਧੀਆ, ਸਾਡੀ ਤਾਂ ਕਾਹਨੂੰ ਵਡਿਆਈ ਨਾ ਕਰਿਆ ਕਰੋ। ਹੈਂ? ਕਈ ਵਾਰੀ ਚਰਨਾ ਵੀ ਕਹਿੰਦਾ ਵੀ ਤਾਇਆ ਮੇਰਾ ਚਮਚਾਗਿਰੀਆਂ ਕਰਦਾ ਹੈ। ਅੱਜ ਮੈਂ ਚਰਨੇ ਨੂੰ ਵੀ ਕਹਿਣਾ ਵੀ ਤਾਏ ਦਾ ਮਾਲ ਆ ਕੇ ਦੇਖ ਲੈ ਚਮਚੇ ਦਾ। ਕੋਈ ਨਹੀਂ, ਹਾਂ, ਮੇਰਾ ਗੁੱਸਾ ਨਹੀਂ ਕਰਦਾ ਮੈਂ ਪੁੱਤ ਤੇਰਾ। ਤੈਨੂੰ ਵੀਡੀਓ 'ਚ ਸੁਣਾਤਾ ਵੀ ਤਾਏ ਚਮਚੇ ਦਾ ਮਾਲ ਹੈ ਤੇ ਵਧੀਆ ਉਹਦਾ ਹਾਲ ਹੈ। ਤੇ ਇਹ ਟੀਮ ਦੇ ਨਾਲ ਵੀ ਫਿਰਦਾ ਵਿਚਾਰਾ, ਜਮਾਤ ਭਾਗ ਦੇਖਦਾ ਆਪਦਾ। ਕਦੇ ਮੈਂ ਤਾਂ ਗੌਰ ਨਹੀਂ ਕਰੀ, ਅੱਜ ਕਰੀ ਹੈ ਮਾੜੀ ਜੀ। ਆ ਲਿਆਈ ਉਹ ਮੁੰਡਿਆ। ਹਾਂ, ਦੇਖ ਇਹ ਵੀ।
ਇਹ ਵੀ ਪੁਰਾਣੀ ਬੱਕਰੀਆਂ ਦੀ ਹੈ ਨਾ।
ਤੇ ਹੱਥ ਬੰਨ੍ਹ ਕੇ ਮੇਰੇ ਬਾਈਆਂ ਨੂੰ ਬੇਨਤੀ ਹੈ, ਲੈ ਜਾਓ ਵੀਡੀਓ 'ਚ ਫੋਟੋ ਕਰਾ ਲਓ ਸਾਰੇ ਜਣੇ ਇੱਕ।
ਬੋਤਲ।